ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਅ, ਚਾਰ ਅੰਦ ਮੁਰ੍ਹਾ ਨਸਲ ਦੇ ਵਿੱਚ ਝੋਟਿਆਂ ਦੇ ਮੁਕਾਬਲੇ ਹੋ ਰਿਹਾ ਜੀ ਕੁਰੂਕਸ਼ੇਤਰ DFA ਪਸ਼ੂ ਮੇਲਾ ਦੋ ਹਜ਼ਾਰ ਪੱਚੀ ਜਨਵਰੀ ਦਾ, ਤਾਂ ਤੁਹਾਨੂੰ ਪਤਾ ਹੈ। ਤੇ ਜਿਹੜੇ ਜਿਹੜੇ ਅ, ਝੋਟੇ ਇੱਥੋਂ ਚਾਰ ਅੰਦ ਕੈਟਾਗਰੀ ਦੇ ਵਿੱਚ ਜਿੱਤ ਕੇ ਜਾਣਗੇ, ਉਹ ਝੋਟੇ ਕਿਹੜੇ ਝੋਟਾਂ ਦੇ ਅੱਗੇ ਸੀਮਣ ਦੇ ਆ, ਕਿਹੜੇ ਪਿੰਡ ਤੋਂ ਆਇਆ, ਉਹ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਨੀ ਹੈ ਨੇਗੀ। ਤੇ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਸਾਡੇ ਚੈਨਲ ਭਾਗ ਸਿੰਘ ਫਾਰਮ ਦੇ ਤੁਸੀਂ ਪਹਿਲੀ ਵਾਰ ਆਉਂਦੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦੇ ਬਟਨ ਲਾਜ਼ਮੀ ਦਬਾ ਲਿਓ, ਤੇ ਤਾਂ ਕਿ ਜਿਹੜੇ ਇਸ ਮੇਲੇ ਦੀ ਹਰ ਇੱਕ ਅਪਡੇਟ ਤਕਰੀਬਨ ਪੰਜਾਬ ਦੇ ਵਿੱਚੋਂ ਸਭ ਤੋਂ ਪਹਿਲਾਂ, ਤਕਰੀਬਨ ਪੰਜਾਬ ਦਾ ਇੱਕੋ ਇੱਕ ਚੈਨਲ ਭਾਗ ਸਿੰਘ ਫਾਰਮ ਜਿਹੜਾ ਇੱਥੇ ਕੁਰੂਕਸ਼ੇਤਰ ਪਹੁੰਚਿਆ ਤੇ ਤੁਹਾਡੇ ਵਾਸਤੇ ਜੀ ਹਰ ਇੱਕ ਅਪਡੇਟ, ਹਰ ਵੀਡੀਓ ਬਣਾ ਕੇ ਸ਼ੇਅਰ ਕਰ ਰਿਹਾ ਹੈਗਾ। ਸੋ ਬਾਤ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ। ਤੇ ਬਾਕੀ ਜਿਵੇਂ ਜਿਵੇਂ ਫੁੱਲ ਵੱਜ ਕੇ ਅ, ਪਸ਼ੂ ਸਾਈਡ ਤੇ ਹੋਣਗੇ ਤਾਂ ਆਪਾਂ ਇਕੱਲੇ ਇਕੱਲੇ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਤੇ ਸੋ ਵੀਡੀਓ ਪੂਰੀ ਜ਼ਰੂਰ ਦੇਖਣੀ ਹੈਗੀ। ਸੋ ਲਾਈਕ, ਸ਼ੇਅਰ, ਕਮੈਂਟ ਤੇ ਜਿੱਤਣ ਵਾਲੇ ਭਰਾਵਾਂ ਨੂੰ ਜਿਹੜੀਆਂ ਵਧਾਈਆਂ ਕਮੈਂਟਾਂ ਵਿੱਚ ਕੰਗ੍ਰੈਚੁਲੇਸ਼ਨ, ਬੈਸਟ ਆਫ ਲੱਕ ਉਹ ਸਾਰੇ ਭਰਾਵਾਂ ਨੂੰ ਜ਼ਰੂਰ ਕਰ ਦੇਣੀ ਹੈਗੀ। ਸੋ ਇਹ ਵੀਰ ਆਪਣੇ ਆਏ ਨੇਗੇ ਪੰਜਾਬ ਤੋਂ, ਤਕਰੀਬਨ ਹਰੇਕ ਮੇਲੇ 'ਚ ਇਹ ਝੋਟਾ ਜਿਹੜਾ ਪਹੁੰਚਦਾ ਹੈਗਾ। ਐਮ ਉਨੱਤੀ ਦਾ ਬੱਚਾ ਹੈਗਾ ਇਹ, ਹਰੇਕ ਮੇਲੇ ਦੇ ਕੋਈ ਨਾ ਕੋਈ ਨੰਬਰ ਜਿੱਤ ਕੇ ਜਾਂਦਾ ਹੈਗਾ। ਸੋ ਇਸ ਵਾਰ ਵੀ ਝ- ਅ, ਝੋਟੇ ਜਿਹੜੇ ਚਾਂਸ ਨੇਗੇ ਉਹ ਜਿਹੜੇ ਅ, ਬਣਿਆ ਵੀ ਪੂਰੇ ਜਿੱਤ ਕੇ ਜਾਊਗਾ। ਸੋ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ, ਜਿਵੇਂ ਜਿਵੇਂ ਜੱਜ ਸਾਹਿਬ ਫੈਸਲਾ ਕਰ ਰਹੇ ਨੇਗੇ, ਪਹਿਲਾ ਦੂਜਾ ਨੰਬਰ ਕੱਢਣਗੇ, ਆਪਾਂ ਗੱਲਬਾਤ ਕਰਾਂਗੇ। ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖੋ, ਜੁੜੇ ਨਾਲ ਲਾਸਟ ਤੱਕ। ਜਿਵੇਂ ਇਹ ਝੋਟਾ ਗਿਆ, ਆਪਾਂ ਬਾਈ ਨਾਲ ਗੱਲਬਾਤ ਕਰ ਦਿਆਂਗੇ। ਨਮਸਕਾਰ ਜੀ।
नमस्कार जी।
आपको बहुत बहुत बधाई हो, आपका बुल जीता है।
बधाई जी आपने।
अ, कहाँ से हो आप?
गांव जबाला, डिस्ट्रिक्ट करनाल, तहसील असंध।
अ, कौन से बुल का बच्चा है जी?
ये एच एल डी बी हिसार का।
एच एल डी हिसार के कौन से नंबर का?
पाँच सौ पचहत्तर, पी सी पाँच सौ पचहत्तर।
पीसी पाँच सौ चौहत्तर का। इससे पहले भी किसी और कंपटीशन में डाला है इसको?
हाँ, ये पहले पहली बार कुरुक्षेत्र आया था पिछले साल।
हाँ जी।
वहाँ वहाँ भी कंसोलेशन प्राइज आया था।
इसमें भी?
और मतलोडा तीसरा नंबर आया था और महेंद्रगढ़ सरकारी मेले में आठवां नंबर आया था।
ठीक है, और आज में भी कंसोलेशन दिया है इसको।
हाँ।
इसकी माँ का दूध कितना है?
बाईस किलो।
ਠੀਕ ਹੈ, ਇੱਕ ਵਾਰ ਤੋਰ ਕੇ ਦਿਖਾ ਦਿਓ ਇਸਕੋ। ਲਓ ਜੀ, ਪੀਸੀ ਪੰਜ ਸੌ ਚੁਹੱਤਰ ਦੇ ਬੁੱਲ ਨੇ ਇੱਥੋਂ ਕੰਸੋਲੇਸ਼ਨ ਜਿਹੜਾ ਪ੍ਰਾਈਜ਼ ਜਿੱਤਿਆ ਗਿਆ ਝੋਟਾ, ਦੇਖ ਸਕਦੇ ਹੋ ਜੀ। ਸੋ ਠੀਕ ਹੈ ਜੀ, ਧੰਨਵਾਦ ਜੀ। ਅ, ਬਾਈ ਨਮਸਕਾਰ ਜੀ।
नमस्कार जी।
अ, कौन से बुल का बच्चा है जी?
ये युवराज का बुल है सर।
युवराज है जो करमवीर के पास है?
हाँ जी, हाँ जी।
अ, इससे पहले भी किसी और कंपटीशन में डाला है इसको?
हाँ जी।
किसमें?
नौर में डाला है, वहाँ पे फर्स्ट आया है।
फर्स्ट आया था।
फर्स्ट आया।
आज इसको कंसोलेशन प्राइज मिला है।
हाँ, हाँ जी, हाँ।
इसकी माँ का दूध कितना है?
अठारह है फर्स्ट का।
अठारह।
हाँ जी।
अ, कहाँ से हो आप?
राजस्थान झुंझुनू से।
राजस्थान से आए हो?
हाँ जी।
ठीक है, धन्यवाद। एक बार चला के दिखा दो। ये ਦੇਖ ਲਓ ਜੀ, ਯੁਵਰਾਜ ਅਮ, ਕਰਮਵੀਰ ਜਿਹੜਾ ਬਰੀਡਿੰਗ ਫਾਰਮ ਆ ਸੁਨਾਰੀਆ ਬੁਐਨਲ, ਉਸ ਦਾ ਜਿਹੜਾ ਝੋਟਾ ਹੈਗਾ ਇਹ ਇਹ ਵੀ ਕੰਸੋਲੇਸ਼ਨ ਨੰਬਰ ਜਿੱਤਿਆ ਹੈਗਾ। ਸੋ ਇੱਕ ਝੋਟਾ ਜਿਵੇਂ ਇਹ ਹੈਗਾ, ਇਹ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂਗੇ। ਅ, ਇਹ ਇੱਕ ਬੁੱਲ ਹੈ, ਇਸ ਦੇ ਬਾਈ ਕੇ ਪਾਸ ਬਾਤ करते हैं। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
कहाँ से आए हो?
पानीपत गांव से सड़ाना भाई।
अच्छा, कौन से बुल का बच्चा है जी?
सम्राट थे मुकेरिया का।
सम्राट थे के लिए कंसोलेशन में डाला है इसको, कंसोलेशन नंबर दिया है।
कॉन्सोलेशन मिला भाई, लगातार दो से चार दांत में पहला तीन बार फर्स्ट आ रहा है।
तीन बार फर्स्ट आया ये बुल, कहाँ से?
मतलोडा मेला चैंपियन, ब्रीड चैंपियन बना था और धनौला पंजाब में फर्स्ट आया था।
इस बारी चार दांत में, ठीक है।
हाँ। हाँ, दो से चार दांत में अभी तोड़े, तोड़ गया भाई, अभी थोड़ी ही।
और इसमें यहाँ अभी चार दांत हुआ है, दो दांत में वहाँ आया था, ठीक है। कौन से बुल का बच्चा ये बताया?
सम्राट थे मुकेरिया का।
सम्राट थे इसकी माँ का दूध कितना है?
साढ़े चौबीस किलो, बीस किलो रिकॉर्ड है खरकी का, बीस किलो रिकॉर्ड है खरकी का एच एल डी बी में।
साढ़े चौबीस किलो, ठीक है, धन्यवाद। कितना इसकी माँ का?
हाँ।
ਠੀਕ ਹੈ, ਠੀਕ ਹੈ, ਧੰਨਵਾਦ ਜੀ। ਸਮਰਾਟ ਥੇ ਮੁਕੇਰੀਆਂ ਦਾ ਬੱਚਾ ਆ ਗਿਆ ਜੀ। ਇਹ ਜਿਹੜਾ ਇੱਥੋਂ ਆਇਆ ਕੌਂਸਲੇਸ਼ਨ ਨੰਬਰ ਦੇ ਵਿੱਚ, ਇਹ ਝੋਟਾ ਹੈਗਾ ਤਿੰਨ ਨੰਬਰ ਤੇ। ਬਾਈ ਨਾਲ ਆਪਾਂ ਗੱਲਬਾਤ ਕਰਦੇ ਹੈਗੇ। ਬਾਈ ਜੀ ਨਮਸਕਾਰ ਜੀ, ਨਮਸਕਾਰ, ਠੀਕ ਠਾਕ ਹੋ?
तीन साल का, तीन का। नमस्कार जी।
ਵਧੀਆ। ਵਧਾਈ ਤੁਹਾਨੂੰ ਪਹਿਲਾਂ ਤਾਂ ਬਹੁਤ ਵਧਾਈ ਹੋਵੇ।
हाँ बढ़िया जी। हाँ जी, सुल्तान बुल का जी।
ਕਿਹੜੇ ਬੁੱਲ ਦਾ ਬੱਚਾ ਇਹ? ਸੁਲਤਾਨ ਬੁੱਢੇ ਖੜੇ ਕਾ।
हाँ, हिसार से, खारिया गांव से।
आप कहाँ से आए हो? हिसार से।
हाँ हाँ, चिड़ोक मंडी भी दूसरे पे रहा।
इससे पहले भी किसी और कंपटीशन में डाला है? कहाँ? चड़िक मंडी पंजाब में।
हाँ, मोगा, हाँ पंजाब में।
आप हरियाणा से पंजाब में गए थे, वहाँ दो दांत था या खीरा था?
हाँ, वहाँ दो दांत तोड़ गया था उस टाइम, उस टाइम भी इन बुलों के साथ था।
ठीक है, वहाँ कौन सा नंबर था इसका?
हाँ, दूसरे नंबर पे।
वहाँ दूसरे, आज तीसरा है। इसकी माँ का दूध कितना है?
तेईस किलो,
तेईस किलो। कितने पशु घर में? घर में कितने पशु हैं?
सत्रह अठारह पशु है जी।
सतारह अठारह पशु है। ठीक है, धन्यवाद आपका, बहुत मुबारक हो। ਲਓ ਜੀ, ਸੁਲਤਾਨ ਬੁੱਢੇ ਖੇੜੇ ਦੇ ਝੋਟੇ ਨੇ, ਕੱਟੇ ਨੇ, ਮਤਲਬ ਇਥੋਂ ਤੀਜਾ ਨੰਬਰ ਪ੍ਰਾਪਤ ਕੀਤਾਗਾ। ਹਿਸਾਰ ਤੋਂ ਆਏ ਸੀ ਵੀਰ ਤੇ ਚੜਿੱਕ ਤੋਂ ਪਿਛਲੀ ਵਾਰ ਇਸ ਕੱਟੇ ਦਾ ਦੋ ਦੇ ਵਿੱਚੋਂ ਦੂਜਾ ਨੰਬਰ ਸੀਗਾ। ਤੇ ਬਾਕੀ ਆ ਹੈਗਾ ਦੂਜੇ ਨੰਬਰ ਤੇ ਪੰਜਾਬ ਤੋਂ ਆਪਣਾ ਹੈਗਾ ਜੀ ਬਾਂਦਰ ਡੋਟ ਪਿੰਡ ਜ਼ਿਲ੍ਹੇ ਮੋਗੇ ਦਾ। ਇਹ ਬਾਈ ਨਾਲ ਆਪਾਂ ਗੱਲਬਾਤ ਕਰਦੇ ਹੈਗੇ। ਲਓ ਜੀ, ਆ ਗਿਆ ਜੀ ਆਪਣੇ ਪੰਜਾਬ ਵਾਲੇ ਦੇਸੀ ਜੱਟ।
ਹਾਂਜੀ,
ਬਾਪੂ ਸਤਿ ਸ੍ਰੀ ਅਕਾਲ ਜੀ, ਕਿਵੇਂ ਠੀਕ ਠਾਕ ਹੈ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਦੱਸੋ?
ਠੀਕ, ਖੁਸ਼ ਆ ਪੂਰਾ?
ਖੁਸ਼ ਹਾਂ।
ਚੜ੍ਹਦੀ ਕਲਾ ਜਮਾ ਜਮਾ ਖੁਸ਼ ਹੈ।
ਤੁਸੀਂ ਹੱਸੀ ਜਾਂਦੇ ਨਾਲ ਅਸੀਂ ਖੁਸ਼ ਹਾਂ।
ਹਾਸੀ ਦਾ ਪਤਾ ਹੀ ਵੀ ਕਾਰਨ ਕੀ ਹੱਸਣ ਦਾ ਨਾ, ਖੁਸ਼ ਹੈ।
ਹਾਂਜੀ ਹਾਂਜੀ ਹਾਂ ਹਾਂਜੀ, ਦੂਜੇ ਨੰਬਰ ਤੇ ਆ ਗਿਆ ਜੀ।
ਦੂਜੇ ਨੰਬਰ ਤੇ ਲਾ ਕੇ ਫਿਰ ਝੋਟਾ ਆਪਣਾ ਕੀ?
ਹਾਂ,
ਠੀਕ ਆ। ਤੇ ਕਿਹੜੇ ਸਾਹ ਦਾ ਬੱਚਾ ਆਪਣਾ ਇਹ?
ਇਹ ਆਪ ਐਮ ਉਨੱਤੀ ਦਾ ਜੀ।
ਆਪ ਮਿਲ ਤੇ ਆਪਾਂ ਕਿਹੜੇ ਪਿੰਡ ਤੋਂ ਆ ਗਏ?
ਸਾਡਾ ਪਿੰਡ ਵਾਂਦਰਾ ਜੀ, ਜ਼ਿਲ੍ਹਾ ਮੋਗੇ ਦਾ ਪਿੰਡ ਆ।
ਬਾਂਦਰ ਡੋਟ ਜ਼ਿਲ੍ਹੇ ਮੋਗੇ ਦਾ ਪਿੰਡ ਹੈ ਇਹ।
ਹਾਂ
ਭਦੌੜ ਤੇ ਅਲਕੜੇ ਸਾਹਿਬ ਦੇ ਨੇੜੇ ਆ ਗਏ ਨਾ ਪਿੰਡ, ਉੱਥੇ ਨਿਹਾਲ ਸਿੰਘਾਂ ਦੇ ਨੇੜੇ ਆ ਗਏ ਪਿੰਡ, ਜ਼ਿਲ੍ਹੇ ਮੋਗੇ, ਪੰਜਾਬ ਤੋਂ।
ਹਾਂਜੀ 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 ਹਾਂਜੀ।
ਪੰਜਾਬ ਤੋਂ ਕੱਲਾ ਝੋਟਾ ਹੀ ਸੀ ਨਾ ਇੱਥੇ ਹਰਿਆਣੇ 'ਚ, ਜਿਹੜਾ ਹਰਿਆਣੇ 'ਚ ਜਿੱਤ ਕੇ ਗਿਆ।
ਇਹ ਪੰਜਾਬ ਤੋਂ ਕੱਲਾ ਝੋਟਾ ਆਇਆ ਜੀ, ਹਰਿਆਣੇ ਤੋਂ ਜਿਹੜਾ ਜਿੱਤ ਕੇ ਗਿਆ।
ਤੇ ਅੱਗੇ ਹਰਿਆਣਾ ਵਾਲੇ ਪੰਜਾਬ ਜਿੱਤ ਕੇ ਆਉਂਦੇ ਹੈਗੇ, ਭਾਜੀ ਮੁੜ ਗਈ,
ਹੁਣ ਆਪਾਂ ਦੁਬਾਰੇ ਚੱਲ ਪਏ।
ਦੁਬਾਰੇ ਚੱਲ ਪਏ ਇੱਧਰ ਨੂੰ ਨਾ ਆਪਾਂ।
ਹਾਂ
ਸੋ ਬਾਪੂ ਦਾ ਜਿਹੜਾ ਝੋਟਾ ਇਹ ਦੂਜੇ ਨੰਬਰ ਤੇ ਹੈਗਾ, ਐਮ ਉਨੱਤੀ ਦਾ ਬੱਚਾ ਹੈਗਾ। ਨੰਬਰ ਬੋਲ ਦਿਓ ਕਿੰਨਾ ਹੈਗਾ ਆਪਣਾ?
ਬਾਈ, ਸਾਡਾ ਨਾਮ ਮਲਕੀਤ ਸਿੰਘ ਪੱਪੂ ਆ, ਸਨ ਆਫ ਫਾਦਰ ਦੁੱਲਾ ਸਿੰਘ, ਪਿੰਡ ਸਾਡਾ ਵਾਂਦਰਾ, ਜ਼ਿਲ੍ਹਾ ਮੋਗਾ।
ਹਾਂਜੀ ਹਾਂਜੀ ਹਾਂਜੀ। Mobile number?
Mobile number ਹੈਗਾ ਨੜਿਨਵੇਂ ਇੱਕ ਚੁਤਾਲੀ ਚੌਵੀ ਤਿੰਨ ਸੌ ਚੁਰੰਜਾ।
ਹਾਂਜੀ, ਠੀਕ ਆ,
ਅਸੀਂ ਕੁਰੂਕਸ਼ੇਤਰ ਮੇਲੇ ਤੇ ਨੌ ਤਰੀਕ ਦੇ ਆਏ ਹੋਏ ਹਾਂ ਤੇ ਅੱਜ ਸਾਡਾ ਬਾਰਾਂ ਤਰੀਕ ਨੂੰ ਰਿੰਗ ਸੀ, ਇਹ ਦੂਸਰੇ ਨੰਬਰ ਤੇ ਆ ਗਿਆ ਹਰਿਆਣੇ ਚ ਆ ਕੇ।
ਠੀਕ ਆ, ਹਾਂ ਠੀਕ ਆ। ਸੋ ਤੁਹਾਨੂੰ ਬਹੁਤ ਵਧਾਈ ਹੋਵੇ। ਇਹਦਾ ਸੀਮਨ ਤਿਆਰ ਕਰਵਾਇਆ ਵਾਗਾ?
ਹਾਂ, ਸੀਮਨ ਤਿਆਰ ਆ ਜੀ।
ਜੇ ਕਿਸੇ ਭਰਾ ਨੂੰ ਲੋੜ ਹੋਈ ਨੰਬਰ ਆਪਾਂ ਦੇਤਾ, ਤੁਹਾਡੇ ਨਾਲ ਸੰਪਰਕ ਕਰ ਲੂ ਨਾ ਇਹ।
ਹਾਂਜੀ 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 ਹਾਂਜੀ।
ਠੀਕ ਆ, ਠੀਕ ਆ। ਸੋ ਠੀਕ ਆ, ਧੰਨਵਾਦ ਬਾਪੂ ਜੀ।
ਧੰਨਵਾਦ ਜੀ, ਧੰਨਵਾਦ।
ਠੀਕ ਆ, ਲੋ ਝੋਟੇ ਦੇ ਦਰਸ਼ਨ ਕਰ ਲਓ ਜੀ।
ਹਿੰਦੁਸਤਾਨ ਰੱਖਤਾ ਜੀ, ਹਿੰਦੁਸਤਾਨ ਬਾਪੂ ਨੇ ਨਾਂ ਰੱਖਤਾ ਜੀ। ਪੰਜਾਬ ਤੋਂ ਬਾਂਦਰ ਡੋਡ ਪਿੰਡ ਤੋਂ ਆ ਜੀ ਇਹ ਝੋਟਾ। ਪਹਿਲਾਂ ਵੀ ਇਹ ਕੋਟੜੇ ਕਲਾਂ ਤੋਂ ਵੱਡੇ ਝੋਟਾ ਜੋ ਜਿੱਤਿਆ ਸੀਗਾ, ਇਹ ਧਨੌਲੇ ਵੀ ਜਿੱਤਿਆ ਸੀ, ਚੜਿੱਕ ਤੋਂ ਵੀ ਜਿੱਤਿਆਗਾ ਤੇ ਉਦੋਂ ਪਿਛਲੇ ਧਨੌਲੇ ਤੋਂ ਜਿੱਤਿਆਗਾ। ਤਕਰੀਬਨ ਹਰੇਕ ਮੇਲੇ ਦੇ ਵਿੱਚ ਇਹ ਝੋਟਾ ਦੂਜਾ, ਤੀਜਾ, ਚੌਥਾ, ਪੰਜਵਾਂ ਇਸ ਤਰ੍ਹਾਂ ਨੰਬਰਾਂ 'ਚ ਆਉਂਦਾ ਰਹਿੰਦਾ ਹੈਗਾ। ਸੋ ਆਪਾਂ ਪਹਿਲੇ ਨੰਬਰਾਂ ਨਾਲ ਗੱਲਬਾਤ ਕਰਦੇ। ਲਓ ਜੀ ਕਿਸਾਨ ਵੀਰੋ, ਇਹ ਝੋਟਾ ਚਾਰਾਂ ਦਾ ਕੈਟਾਗਰੀ ਚੋਂ ਆ ਗਿਆ ਪਹਿਲੇ ਨੰਬਰ ਤੇ। ਬਾਈ ਕਿਹੜੇ ਪਿੰਡ ਤੋਂ ਆਇਆ, ਬਾਈ ਨਾਲ ਗੱਲਬਾਤ ਕਰ ਦਿਆਂਗੇ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
सत श्री अकाल भाई।
ਬਹੁਤ ਬਹੁਤ ਵਧਾਈ ਹੋਵੇ ਤੁਹਾਨੂੰ, पहले नंबर पर आ गया।
हाँ, बहुत बढ़िया। हाँ, पहले नंबर पे है।
कौन से बुल का बच्चा ये?
ये गोलू टू का भाई।
गोलू टू का।
हाँ भाई, पांडु पंडारा जींद से।
आप कहाँ से हो? पन्नू भंडारा जींद से, हरियाणा ਚ आ गया ना ये?
पांडु पंडारा जींद। हाँ, हरियाणा।
ठीक है। इस तो पहला किसी और कंपटीशन पाया पकड़ा है?
सब कंपटीशन फर्स्ट आता भाई ये।
हर एक बार फर्स्ट ही आता है।
हाँ, फर्स्ट ही आता।
कितने मेले जीत ले इस बुल ने?
इस भाई पहले साल सारे जीते, अब की बार भी जीतने हैं।
ठीक है, मतलब चार पांच मेले जितनी बार जीते हैं, पहले नंबर पर आया है।
हाँ हाँ, पहले नंबर पर तेईस सौ एच एल डी बिल्कुल भाई।
और इसकी माँ का दूध कितना है? तेईस सात सौ एच एल डी में।
हाँ भाई,
ठीक है, ठीक है। घर में कितने पशु आपके पास?
ये नौ पशु है भाई।
नौ पशु। मुर्रा की है?
हाँ, मुर्रा की है भाई।
ठीक है, फिर इसका नाम रखा कुछ इसने?
बाज पंडारा भाई।
ते ठीक है, ठीक है, आपका नंबर बता दीजिए।
पचासी हजार
ठीक है जी, ਠੀਕ ਹੈ ਜੀ, ਧੰਨਵਾਦ ਜੀ।
और पचासी सेट।
ਲਓ ਜੀ, ਕਰੋ ਦਰਸ਼ਨ ਪਹਿਲੇ ਨੰਬਰ ਝੋਟੇ ਦੇ, ਗੋਲੂ ਟੂ ਦਾ ਬੱਚਾ ਗਾ, ਜਿਹੜਾ ਇੱਥੋਂ ਚਾਰਾਂ ਦੇ ਕੈਟਾਗਰੀ ਦੇ ਵਿੱਚੋਂ ਪਹਿਲਾ ਨੰਬਰ ਜਿੱਤਿਆਗਾ। ਸੋ ਬਾਕੀ ਇਕੱਠ ਦੇਖ ਸਕਦੇ ਹੋਗੇ ਤੇ ਝੋਟੇ ਦੀ ਖੂਬਸੂਰਤੀ ਦੇਖ ਸਕਦੇ ਹੋਗੇ, ਲੋਕਾਂ ਦੇ ਵਿੱਚ ਕਿਸਾਨ ਭਰਾ ਉਤਸ਼ਾਹ ਦੇਖ ਸਕਦੇ ਹੋਗੇ, ਪਸ਼ੂਆਂ ਨਾਲ ਜਿਹੜਾ ਪ੍ਰੇਮ ਸਨੇਹ ਹੈ ਨਾ, ਉਹ ਕਿੰਨਾ ਹੋ ਸਕਦਾਗਾ। ਤੇ ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਮੇਲਿਆਂ ਵਿੱਚ ਜ਼ਰੂਰ ਪਹੁੰਚਿਆ ਕਰੋ ਆਪਣੇ ਪਸ਼ੂਆਂ ਨੂੰ ਲੈ ਕੇ, ਤੇ ਜੇਕਰ ਪਸ਼ੂ ਨਹੀਂ ਹੈਗੇ ਆਪਣੇ ਕੋਲ ਤਾਂ ਆਪਾਂ ਮੇਲਾ ਦੇਖਣ ਜ਼ਰੂਰ ਪਹੁੰਚ ਕੇ, ਤਾਂ ਕਿ ਆਪਾਂ ਨੂੰ ਉੱਥੋਂ ਬੜੇ ਕੁ ਜਿਹੜਾ ਜਾਣਕਾਰੀ ਸਿੱਖਣ ਨੂੰ ਮਿਲਦੀ ਹੈ ਨਾ। ਸੋ ਧੰਨਵਾਦ ਜੀ, ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਓ। ਇਹ ਸੀਗਾ ਚਾਰਾਂ ਦੇ ਕੈਟਾਗਰੀ ਦੇ ਵਿੱਚ ਮੁਰ੍ਹਾ ਨਸਲ ਦੇ ਝੋਟਾਂ ਦਾ ਮੁਕਾਬਲਾ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ। ਜਿੱਤਣ ਵਾਲੇ ਭਰਾਵਾਂ ਨੂੰ ਕਮੈਂਟਾਂ 'ਚ ਵਧਾਈਆਂ ਜ਼ਰੂਰ ਦੇ ਦੇਣਾ ਜੀ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਫੇਰ ਚੈੱਕ ਕਰ ਸਕਦੇ ਹੋ ਤੇ ਬਹੁਤ ਭਰਾਵਾਂ ਦਾ ਉਤਸ਼ਾਹ ਝੋਟੇ ਨੂੰ ਦੇਖਣ ਵਾਸਤੇ, ਤੇ ਚੈਂਪੀਅਨ ਝੋਟੇ ਨਾਲ ਕਿਸਾਨ ਭਰਾ ਫੋਟੋਆਂ ਕਰਵਾ ਰਹੇ ਹੈਗੇ। ਸੋ ਇਸ ਤਰ੍ਹਾਂ ਚਾਅ ਹੁੰਦਾ, ਉਤਸ਼ਾਹ ਹੁੰਦਾ ਪਸ਼ੂ ਪਾਲਕਾਂ ਨੂੰ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।